ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਅੱਡਾ ਕੋਹਲੀਆਂ ਜਿਹੜਾ ਹਲਕਾ ਭੋਆ 'ਚ ਬਿਲਕੁਲ ਤਬਾਹ ਹੋ ਗਿਆ ਹੈ। ਸੜਕ ਦੋਨੋਂ ਬੰਨਿਓਂ ਰੁੜ੍ਹ ਗਈ ਹੈ, ਪਾਣੀ ਦਾ ਲੈਵਲ ਹੁਣ ਵੀ ਵਧਿਆ ਹੈ। ਅਜੇ ਤੱਕ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਕੋਈ ਮਦਦ ਨਹੀਂ ਦਿੱਤੀ ਗਈ। ਆਹ ਗੁੱਜਰ ਪਰਿਵਾਰ ਜਿੰਨੇ ਨੇ, ਇਹਨਾਂ ਦੇ ਜਾਨਵਰ ਰੁੜ੍ਹ ਗਏ ਨੇ, ਬੱਕਰੀਆਂ ਤੇ ਛੋਟੇ ਜਾਨਵਰ ਮਵੇਸ਼ੀ ਰੁੜ੍ਹ ਗਏ ਨੇ, ਘਰ ਦਾ ਸਮਾਨ ਰੁੜ੍ਹ ਗਿਆ ਹੈ। ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਜਿਹੜੀ ਆ ਉਹ ਨਹੀਂ ਦਿੱਤੀ ਗਈ। ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਹਾਂ ਕਿ ਕੋਹਲੀਆਂ ਅੱਡਾ ਜਿਹੜਾ ਅਜੇ ਵੀ ਪਾਣੀ ਦਾ ਜਿਹੜਾ ਬੜਾ ਲੈਵਲ ਵਧਿਆ ਹੈ ਤੇ ਦੁਕਾਨਾਂ ਦੇ ਜਿਹੜੇ ਨੁਕਸਾਨ ਹੋਏ ਨੇ, ਲੋਕ ਚਿੱਕੜ ਚੋਂ ਆਪਣਾ ਸਮਾਨ ਕੱਢਣ ਡਏ ਨੇ। ਲਗਭਗ ਕੋਹਲੀਆਂ ਅੱਡਾ ਜਿਹੜਾ ਹੈ ਉਹ ਉੱਜੜ ਗਿਆ ਹੈ। ਕੋਹਲੀਆਂ ਅੱਡੇ ਨੂੰ ਮੁੜ ਵਸੇਬੇ ਲਈ ਜਿਹੜੀ ਸਰਕਾਰ ਹੈ ਇਸ ਵੱਲ ਧਿਆਨ ਕਰੇ। ਮੈਂ ਹਲਕੇ ਦੇ ਐਮਐਲਏ ਤੇ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਮੰਤਰੀ ਸਾਹਿਬ, ਇੱਕ ਵਾਰੀ ਕੋਹਲੀਆਂ ਅੱਡੇ ਦੇ ਵਿੱਚ ਆਓ, ਕੋਹਲੀਆਂ ਅੱਡੇ ਦੇ ਵਿੱਚ ਆ ਕੇ ਜੋ ਵੀ ਲੋਕਾਂ ਦਾ ਖਰਾਬਾ ਹੋਇਆ ਹੈ, ਇੱਕ ਵਾਰੀ ਧਿਆਨ ਤਾਂ ਮਾਰੋ, ਧਿਆਨ ਮਾਰੋ ਲੋਕਾਂ ਦੀ। ਇਹ ਸਰਕਾਰਾਂ ਮਾਈ ਬਾਪ ਨੇ ਲੋਕਾਂ ਦੀਆਂ, ਤਾਂ ਤੁਸੀਂ ਆਪਣੀ ਨੀਂਦਰੇ ਸੁੱਤੇ ਪਏ ਜੇ। ਆ ਕੇ ਆਓ, ਦੇਖੋ, ਦੇਖੋ ਕੀ ਸਾਡੇ ਲੋਕਾਂ ਦਾ ਹਾਲ ਹੈ। ਲਗਭਗ ਸਾਰਾ ਸਮਾਜ ਜਿਹੜਾ ਹੈ, ਗਰੀਬ ਸਮਾਜ ਹੈ, ਭੋਏ ਹਲਕੇ ਦੇ ਵਿੱਚ ਰਹਿੰਦਾ, ਜਿੰਨਾ ਵੀ ਇਲਾਕੇ ਦੇ ਵਾਸੀ ਨੇ। ਪਹਿਲਾਂ ਤਾਂ ਇੱਥੇ ਕੋਈ ਰੁਜ਼ਗਾਰ ਨਹੀਂ ਹੈ, ਮਾਈਨਿੰਗ ਮਾਫੀਆ ਦਾ ਇੱਥੇ ਰਾਜ ਹੈ, ਸੜਕਾਂ ਟੁੱਟ ਗਈਆਂ ਨੇ, ਇਹਨਾਂ ਦਾ ਕੌਣ ਜ਼ਿੰਮੇਵਾਰ ਹੈ? ਆਓ ਤੁਸੀਂ ਆ ਕੇ ਇਹਨਾਂ ਨੂੰ ਰਾਹਤ ਸਮੱਗਰੀ ਤੇ ਦਿਓ ਕੋਈ। ਜਿਹੜੇ ਲੋਕਾਂ ਦਾ ਜੋ ਨੁਕਸਾਨ ਹੋਇਆ, ਦੁਕਾਨਦਾਰਾਂ ਦਾ ਜੋ ਨੁਕਸਾਨ ਹੋਇਆ ਹੈ, ਉਹ ਨੁਕਸਾਨ ਦੀ ਭਰਪਾਈ ਕਰੇ ਸਰਕਾਰ।
ਸਰ, ਕਿੰਨੇ ਕੁ ਘਰ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਨਾਲ?
ਵੇਖੋ ਜੀ, ਘਰਾਂ ਦੀ ਤੇ ਲਗਭਗ 28 ਤੋਂ ਲੈ ਕੇ 30 ਪਿੰਡ ਜਿਹੜੇ ਨੇ, ਉਹ ਤਾਂ ਬਿਲਕੁਲ ਪਾਣੀ ਦੇ ਮਾਰ ਹੇਠ ਨੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਮਵੇਸ਼ੀ, ਲੱਖਾਂ ਦੀ ਗਿਣਤੀ ਦੇ ਵਿੱਚ ਪਸ਼ੂ ਜਿਹੜੇ ਨੇ ਉਹ ਰੁੜ੍ਹ ਕੇ ਦੂਜੇ ਬੰਨੇ ਚਲ ਗਏ ਨੇ। ਗੁੱਜਰਾਂ ਦੇ ਡੇਰੇ ਕੁਛ ਰਿਕਵਰ ਕੀਤੇ ਨੇ, ਕੁਛ ਨਹੀਂ ਹੋਏ। ਤਾਸ਼ਾ ਪਿੰਡ ਤੋਂ ਲੈ ਕੇ ਮਝੀਰੀ ਤੱਕ ਜਿੰਨੇ ਪਿੰਡ ਆਉਂਦੇ ਨੇ, ਸਾਰਿਆਂ ਦੇ ਸਾਰੇ ਪਿੰਡਾਂ 'ਚ ਲਗਭਗ ਪਾਣੀ ਫਿਰ ਗਿਆ ਹੈ। ਇਹ ਜਿਹੜਾ ਪਾਣੀ ਫਿਰਿਆ ਹੈ, ਉਹਦੇ ਨਾਲ ਇੰਨਾ ਨੁਕਸਾਨ ਹੋਇਆ ਹੈ, ਹੁਣ ਬਿਮਾਰੀ ਫੈਲਣ ਦਾ ਵੀ ਖਤਰਾ ਹੈ। ਤੇ ਹੈਲਥ ਦੀ ਟੀਮ 'ਚ ਮੇਰੇ ਖਿਆਲ ਨਹੀਂ, ਮੈਂ ਸੀਐਮਓ ਸਾਹਿਬ ਨੂੰ ਕਹਾਂਗਾ ਕਿ ਆਪਣੀਆਂ ਟੀਮਾਂ ਬਣਾ ਕੇ ਜਿਹੜੇ ਕੋਈ ਬਚ ਕੇ ਸੈਂਟਰਾਂ ਦੇ ਵਿੱਚ ਆਏ ਨੇ, ਉਹਨਾਂ ਦੀ ਦਵਾ ਦਾਰੂ ਦਾ ਤੇ ਇੰਤਜ਼ਾਮ ਕੀਤਾ ਜਾਵੇ। ਮੈਂ ਮਾਨ ਸਰਕਾਰ ਨੂੰ ਇਹ ਅਪੀਲ ਕਰਦਾ ਹਾਂ ਕਿ ਥੋੜ੍ਹਾ ਜਿਹਾ ਜਿਹੜਾ ਹੈ ਇਸ ਵੱਲ ਧਿਆਨ ਦਿੱਤਾ ਜਾਏ, ਕਿਉਂਕਿ ਭੋਆ ਹਲਕਾ ਜਿਹੜਾ ਬਾਰਡਰ ਦੇ ਨਾਲ ਲੱਗਦਾ ਹਲਕਾ ਹੈ, ਇੱਥੇ ਅੱਗੇ ਵੀ ਕੋਈ ਫੈਸਿਲਿਟੀਆਂ ਘੱਟ ਨੇ। ਸਿਰਫ ਇੱਥੇ ਮਾਈਨਿੰਗ ਮਾਫੀਆ ਦਾ ਜਿਹੜਾ ਜ਼ੋਰ ਹੈ, ਸਿਰਫ ਇਸ ਹਲਕੇ ਨੂੰ ਲੁੱਟਣ ਘਸੁੱਟਣ ਦੀ ਨੀਅਤ ਨਾਲ ਪੂਰੇ ਹਿੰਦੁਸਤਾਨ ਦੇ ਜਿਹੜੇ ਮਾਫੀਆ ਦੇ ਲੋਕ ਆਉਂਦੇ ਨੇ, ਪਰ ਅੱਜ ਮਦਦ ਲਈ ਕੋਈ ਇੱਥੇ ਨਹੀਂ ਆ ਰਿਹਾ।